ਸਤਿ ਸ੍ਰੀ ਅਕਾਲ ਜੀ, vlog PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦੀ ਆਪਾਂ ਲੱਗਿਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਲੱਗੇ ਸੀਗੇ ਸਰ੍ਹੋਂ ਵੱਢਣ। ਜਿਹੜਾ ਆਪਾਂ ਸਾਗ ਲਾਇਆ ਹੋਇਆ ਸੀਗਾ, ਆਪਾਂ ਵੱਢ ਦਿੰਦੇ ਹਾਂ, ਥਾਂ ਵਿਹਲਾ ਕਰਨਾ ਸੀਗਾ। ਅਤੇ ਬਾਕੀ ਇੱਥੇ ਆਪਾਂ ਫਿਰ ਇਹਨੂੰ ਵੱਢ ਕੇ ਅਤੇ ਬਾਕੀ ਫਿਰ ਪਾਲਕ ਮੇਥੇ ਵੀ ਵੱਢ ਦਾਂਗੇ। ਸਾਰਾ ਥਾਂ ਵਿਹਲਾ ਕਰਕੇ ਫਿਰ ਆਪਾਂ ਇੱਥੇ ਗੱਠੇ ਲਾਵਾਂਗੇ। ਲਓ ਜੀ, ਪਾਲਕ ਮੇਥੇ ਆਪਾਂ ਵੱਢ ਲਏ ਸੀਗੇ, ਬਾਕੀ ਸਰ੍ਹੋਂ ਵੀ ਵੱਢਤੀ ਸੀਗੀ ਅਤੇ ਬਾਕੀ ਇੱਧਰੋਂ ਵੱਢ ਕੇ ਲਈ। ਮੈਂ ਕਿਹਾ ਚੱਲ ਇਹਨਾਂ ਦੀ ਅੱਜ ਭੁਰਜੀ ਬਣਾ ਲੈਂਦੀ ਹਾਂ। ਅਤੇ ਫਿਰ ਮੈਂ ਲੱਗ ਗਈ ਮੇਥੇ ਸਮਾਰਨ, ਕਿਉਂਕਿ ਘਾਹ ਘੂਹ ਕਾਫੀ ਸੀਗਾ ਇਹਦੇ ਕਰਕੇ। ਫਿਰ ਮੈਂ ਕਿਹਾ ਚੱਲ ਸਮਾਰ ਲੈਂਦੀ ਹਾਂ, ਸਮਾਰ ਕੇ ਰੱਖ ਦਿੰਦੀ ਹਾਂ ਅਤੇ ਫਿਰ ਇਹਦੀ ਭੁਰਜੀ ਬਣਾ ਲਾਂਗੇ।
ਲਓ ਜੀ, ਪਾਲਕ ਮੇਥੀ ਆਪਾਂ ਸਮਾਰ ਲਈ ਸੀਗੀ, ਨਾ ਸੋਰੀ, ਪਾਲਕ ਅਤੇ ਮੇਥੇ ਆਪਾਂ ਸਮਾਰ ਲਏ ਸੀਗੇ। ਮੈਂ ਕਿਹਾ ਚੱਲ ਹੁਣ ਉਹਨਾਂ ਨੂੰ ਧੋ ਦਿੰਦੀ ਹਾਂ, ਕਿਉਂਕਿ ਕਈ ਵਾਰ ਲਾਈਟ ਭੱਜ ਜਾਂਦੀ ਆ, ਫਿਰ ਕਿੰਨਾ ਕਿੰਨਾ ਚਿਰ ਆਉਂਦੀ ਨਹੀਂ, ਫਿਰ ਔਖਾ ਹੋ ਜਾਂਦਾ। ਅਤੇ ਬਾਕੀ ਇਹ ਖੁੱਲ੍ਹੇ ਪਾਣੀ ਨਾਲ ਧੋਣੇ ਪੈਣੇ ਸੀ, ਕਿਉਂਕਿ ਮਿੱਟੀ ਵੀ ਕਾਫੀ ਜ਼ਿਆਦਾ ਸੀ, ਦੋ ਤਿੰਨ ਪਾਣੀ 'ਚ ਇਹਨਾਂ ਨੂੰ ਕੱਢਣਾ ਪਿਆ। ਅਤੇ ਇਹਦੇ ਕਰਕੇ ਮੈਂ ਕਿਹਾ ਚੱਲ ਧੋ ਸਮਾਰ ਕੇ ਰੱਖ ਦਿੰਦੀ ਹਾਂ ਧੁੱਪੇ, ਅਤੇ ਬਾਕੀ ਫਿਰ ਮੈਂ ਇਹਨਾਂ ਨੂੰ ਕੱਟ ਕੇ ਭੁਰਜੀ ਨੂੰ ਤੜਕਾ ਲਾ ਦੂੰਗੀ, ਭੁਰਜੀ ਬਣਾ ਲੂੰਗੀ।
ਆਹ ਵੀ ਪਾ ਦੋ ਮਾੜੀ ਜਿਹੀ। ਇੱਕ ਪਾਣੀ ਹੋਰ ਕੱਢ ਹੋਊਗਾ, ਮਿੱਟੀ ਜਿਹੀ ਆ ਨਾ, ਕਾਫੀ ਮਿੱਟੀ ਆ। ਇੱਕ ਪਾਣੀ ਹੋਰ ਕੱਢ ਦਾਂਗੇ, ਇੱਕ ਵਾਰੀ ਕੱਢ ਦਿੰਦੀ ਹਾਂ। ਇੱਕ ਪਾਣੀ ਹੋਰ ਕੱਢ ਹੋਊਗਾ, ਮਿੱਟੀ ਬਹੁਤ।
ਲਓ ਜੀ, ਪਾਲਕ ਮੇਥੇ ਆਪਾਂ ਧੋ ਲਏ ਸੀਗੇ, ਅਤੇ ਬਾਕੀ ਜਿਹੜੇ ਉਰੇ ਕਿਆਰੀਆਂ ਵਿੱਚ ਆਪਾਂ ਬੂਟੇ ਲਾਏ ਸੀਗੇ ਬਤਾਊਆਂ ਦੇ, ਉਹ ਪੱਟ ਤੇ, ਅਤੇ ਉਰੇ ਵੀ ਆਪਾਂ ਗੁੱਡਤਾ ਸੀਗਾ, ਗੁੱਡ ਕੇ ਉਰੇ ਵੀ ਆਪਾਂ ਬੀਜਤਾ ਸੀਗਾ। ਉਰੇ ਵੀ ਪਾਲਕ ਮੇਥੇ ਆਪਾਂ ਬੀਜ ਤੇ, ਕਿਉਂਕਿ ਉੱਧਰ ਪੱਟ ਤੇ ਸੀ ਅਤੇ ਇੱਧਰ ਬੀਜ ਤੇ। ਅਤੇ ਬਾਕੀ ਆਹ ਦੇਖੋ, ਬੱ ਸਾਡੇ ਪਤੰਗ ਬਹੁਤ ਗਿਰਦੇ, ਦੇਖ ਬੱਚੇ ਦੇ ਪਤੰਗ ਗਿਰੀ ਜਾਂਦੇ ਆ। ਆਹ ਮਹੀਨਾ ਤਾਂ ਹੁਣ ਬੱਚਿਆਂ ਨੇ ਬਹੁਤ ਪਤੰਗ ਚੜਾਉਣੇ ਆ। ਅਤੇ ਬਾਕੀ ਡੋਰਾਂ ਪੈਰਾਂ ਵਿੱਚ ਉਲਝੀ ਜਾਂਦੀਆਂ ਨੇ। ਮੈਂ ਕਿਹਾ ਚੱਲ ਆਹ ਡੋਰ ਇਕੱਠੀ ਕਰ ਦਿੰਦੀ ਹਾਂ, ਸਾਡੇ ਪਤੰਗ ਬਹੁਤ ਜ਼ਿਆਦਾ ਗਿਰਦੇ ਨੇ।
ਲਓ ਜੀ, ਜਿੱਥੇ ਸਰ੍ਹੋਂ ਵੱਢੀ ਸੀਗੀ, ਮੈਂ ਕਿਹਾ ਚੱਲ ਅੱਜ ਮਾੜਾ ਜਿਹਾ ਟਾਈਮ ਸੀਗਾ, ਮੈਂ ਕਿਹਾ ਚੱਲ ਗੁੱਡ ਦਿੰਦੀ ਹਾਂ ਅਤੇ ਬਾਕੀ ਗੁੱਡ ਕੇ ਰੱਖ ਦਿੰਦੀ ਹਾਂ, ਫਿਰ ਦੂਏ ਦਿਨ ਦੇਖਾਂਗੇ ਆਪਾਂ, ਕੱਲ੍ਹ ਨੂੰ ਦੇਖਾਂਗੇ, ਇੱਥੇ ਗੱਠੇ ਬੀਜ ਦਾਂਗੇ। ਗੱਠਿਆਂ ਦੀ ਪਨੀਰੀ ਲਿਆਂਦੀ ਪਈ ਆ, ਫਿਰ ਆਪਾਂ ਗੱਠੇ ਉਰੇ ਲਾ ਦਾਂਗੇ। ਲਓ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।